ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸਹਿਬਾਜਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਬਲਜੀਤ ਸਿੰਘ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਜਿਹੜੇ ਦੋਸਤੋ ਪਸ਼ੂ ਇਸ ਘਰੇ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਪਾਈਆਂ, ਤੁਹਾਨੂੰ ਪਸ਼ੂ ਦਿਖਾਉਂਦੇ ਰਹੀਦਾ। ਅੱਜ ਦੋ ਵਹਿੜਾਂ ਵੀਰ ਲੈ ਕੇ ਹਾਜ਼ਰ ਹੋਇਆ, ਇੱਕ ਸੂਈ ਸਵਾਈ ਹੈ ਤੇ ਇੱਕ ਗੱਬਣ। ਸਹਿਬਾਜਪੁਰ ਤੋਂ ਜਦੋਂ ਦੋਸਤੋ ਆਪਾਂ ਦਿਆਲਪੁਰੇ ਨੂੰ ਆਉਣੇ ਆ ਤੇ ਰਸਤੇ ਵਿੱਚ ਸਹਿਬਾਜਪੁਰ ਤੋਂ ਕੋਈ 2 ਕਿਲੋਮੀਟਰ ਦੀ ਦੂਰੀ ਤੇ ਪੀਐਚ ਭੱਠਾ, ਇੱਟਾਂ ਵਾਲਾ ਭੱਠਾ, ਉਸੇ ਸੜਕ ਤੇ ਜਦੋਂ ਤੁਸੀਂ ਤੁਰੇ ਆਉਂਦੇ ਹੋ ਤੇ ਵੀਰ ਬਲਜੀਤ ਸਿੰਘ ਉਹਨਾਂ ਦੀਆਂ ਬਾਈਕਾਂ ਤੇ ਤੁਸੀਂ ਵਿਜ਼ਿਟ ਕਰੋਗੇ, ਠੀਕ ਹੈ ਜੀ। ਸੋ ਦੋ ਨਗ ਆ, ਦੋ ਨਗਾਂ ਦੀ ਡਿਟੇਲ ਆਪਾਂ ਲੈ ਲੈਂਦੇ ਆ। ਤੇ ਜਿਹੜੇ ਵੀਰ ਨੂੰ ਸੋਇਆ ਸੋਇਆ ਪਸ਼ੂ ਪਸੰਦ ਆਊਗਾ ਦੋਸਤੋ, ਦੋ ਟਾਈਮ ਚੋ ਕੇ ਚਾਹੇ ਕੋਈ ਵੀਰ ਤਸੱਲੀ ਕਰ ਲੇ। ਗੱਬਣ ਪਸ਼ੂ ਲੈ ਕੇ ਜਾਂਦੇ ਹੋ ਤੇ ਚੌਂ ਥਣ ਦੀ ਤਿੱਪ ਕੇ ਭਰਾ ਕੇ ਤਸੱਲੀ ਜ਼ਰੂਰ ਆਪਣੀ ਯਕੀਨੀ ਬਣਾ ਲਿਆ ਕਰੋ। ਅੱਜ ਤਰੀਕ 8 ਮਈ ਆ ਦੋਸਤੋ ਤੇ ਸਮਾਂ ਕੋਈ ਸ਼ਾਮ ਦੇ 3:30 3:45 ਵਜੇ ਦਾ। ਸਭ ਤੋਂ ਪਹਿਲਾਂ ਵੀਰ ਬਲਜੀਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੋ?
ਬੜੇ ਵਧੀਆ ਬਲਜੀਤ ਸਿੰਘ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ।
ਅੱਛਾ ਵੀਰ ਬਲਜੀਤ, ਐਨੀਮਲ ਵੈਸੇ ਅੱਜ ਆਪਣੇ ਕੋਲ ਦੋ ਹੀ ਵਿਕਾਊ ਆ।
ਹਾਂਜੀ, ਦੋ ਆ ਜੀ।
ਵਹਿੜਾਂ ਫਿਰ ਇਸੇ ਤਰ੍ਹਾਂ ਸੀਜ਼ਨ ਦੇ ਵਿੱਚ ਆਉਂਦਾ ਰਿਹਾ ਇੱਕ ਇੱਕ ਦੋ ਦੋ ਨਗ?
ਹਾਂਜੀ ਹਾਂਜੀ, ਹਾਂ, ਇੱਕ ਦੋ ਦੋ ਨਗ ਹੀ ਆਉਂਦਾ ਰਿਹਾ ਵਾ।
ਅੱਛਾ ਜੀ,
ਤੇ ਹੁਣ ਚਲੋ ਹੋ ਗਏ ਵਿਹਲੇ ਵਾਲੇ ਤੇ ਹੁਣ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਨਗ ਤਕਰੀਬਨ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਫ ਸੁਥਰੀਆਂ ਵਹਿੜਾਂ ਵੈਸੇ?
ਹਾਂਜੀ, ਨਗੀਨੇ ਹੀ ਆ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਦੋਂਦੀ ਆ ਜੀ।
ਆਹ ਵੱਛੀ ਬਹੁਤ ਖੂਬਸੂਰਤ ਜਿਹੜੀ ਤੁਸੀਂ ਦੱਸ ਰਹੇ ਜੀ। ਅੱਛਾ ਜੀ, ਲਓ ਵੀ ਦੋਸਤੋ ਦੋਂਦੀ ਵੱਛੀ ਆ।
ਹਾਂਜੀ,
ਬਾਕੀ ਇੱਕ ਵਾਰੀ ਕਰੋ ਦਰਸ਼ਨ ਮਾੜੇ ਜੀ, ਫੇਸ ਕੁਆਲਿਟੀ ਦੇਖੋ।
ਬੂਥੀ ਬਾਥੀ ਵੇਖੋ।
ਆਹ ਦੇਖੋ ਜੀ, ਫੇਸ ਕੁਆਲਿਟੀ ਤੋਂ ਵੇਖੋ, ਵਧੇਰੇ ਪੱਖ ਜਿਹੜਾ ਜਰਸੀ ਦਾ ਇਸ ਵੈੜ ਨੂੰ ਲੱਗਾ।
ਹਾਂਜੀ,
ਤੇ ਬਾਕੀ ਮੂੰਹੋਂ ਦੰਦੇ ਵੀ ਚੈੱਕ ਕਰਾਉਣ ਦੀ ਕੋਸ਼ਿਸ਼ ਕਰਦੇ ਆਪਾਂ ਤੁਹਾਨੂੰ।
ਹੋ ਜਾ
ਤੇ ਵੈਸੇ ਆਪਣੀ ਸ਼ੋਰ ਆ ਦੋਸਤੋ, ਆਪਾਂ ਚੈੱਕ ਕੀਤੀ ਸੀਗੀ, ਦੇਖੀ ਆ, ਦੋਂਦੀ ਵੱਛੀ ਆ, ਠੀਕ ਆ ਜੀ। ਚੌਕ ਤੇ ਹਜੇ ਦੁੱਧ ਦੰਦ। ਤੇ ਆਹ ਦੇਖੋ ਜੀ, ਠੀਕ ਹੈ ਜੀ।
ਫੜ।
ਇਹ ਆਹ ਲਓ ਜੀ, ਠੀਕ ਆ, ਆਹ ਠੀਕ ਹੈ ਜੀ, ਠੀਕ ਆ ਬਲਜੀਤ, ਠੀਕ ਹੈ ਜੀ।
ਹਾਂਜੀ ਵੀਰ ਜੀ, ਜੋ ਹੋਊਗਾ ਆਪਾਂ ਉਹੋ ਦੱਸਾਂਗੇ, ਇਹ ਨਹੀਂ ਵੀ ਝੂਠ ਮਾਰਾਂਗੇ।
ਸੋ ਦੋਂਦ ਦੇ ਬਰਾਬਰ ਹੀ ਕੀਤੇ ਜੀ, ਹਨਾ? ਹਾਂ।
ਹਾਂਜੀ, ਇਹਨੂੰ
ਤੇ ਬਲਜੀਤ, ਜਿੱਥੋਂ ਵੀ ਆਈ ਆ, ਕੋਈ ਦਿਨਾਂ ਦੋਨਾਂ ਦਾ ਵੇਰਵਾ ਪੱਕਾ ਪੁੱਛਿਆ ਕੋਈ?
ਹਾਂਜੀ, ਇਹਦੇ ਨਾ ਵੀਰ ਜੀ ਦਿਨ 10 ਲੈ ਜਾਣੇ ਜੋ ਇਹਨੇ ਖੁੱਲੇ ਡੁੱਲੇ।
10 ਕੁ ਦਿਨ।
ਹਾਂਜੀ, 10-12 ਦਿਨ ਲੈ ਜਾਣੇ ਤੇ ਬਾਕੀ ਡੈਨਮਾਰਕ ਦਾ ਟੀਕਾ ਭਰਾਇਆ ਗਾੜੀ ਸੀਮਨ।
ਅੱਗੇ ਨੈਕਸਟ।
ਹਾਂਜੀ, ਉਹ ਆਪਣੀ ਪੂਰੀ ਗਰੰਟੀ ਆ, ਆਪਾਂ ਪਿਛਲੇ ਘਰੋਂ ਪੂਰੀ ਰਿਕਾਰਡ ਲਿਆ ਕੇ ਦਵਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਅੱਗੇ ਡੈਨਮਾਰਕ ਸੀਮਨ ਦਾ ਵੀਰਾਂ ਦਾ ਵੀ ਕੋਈ ਸੀਮਨ ਇਹਦੇ ਅੰਦਰ ਇੰਜੈਕਟ ਕੀਤਾ ਤੇ ਚੰਗਾ ਸੀਮਨ ਵੀ ਭਰਵਾਇਆ।
ਹਾਂਜੀ ਹਾਂਜੀ
ਅੱਗੇ ਕੋਈ ਵੱਛੀ ਪਾ ਦਿੰਦੀ ਹੈ ਤੇ ਹੋਰ ਵੀ ਸੋਹਣੀ ਗੱਲ ਆ।
ਹਾਂਜੀ ਹਾਂਜੀ
ਤੇ ਆਪ ਦੋਸਤੋ ਇਹ ਜਿਹੜੀ ਆ ਜਰਸੀ ਬਰੀਡ ਦੇ ਵਿੱਚ ਆ ਜਾਂਦੀ ਹੈ, ਠੀਕ ਆ ਜੀ। ਪਰਸੈਂਟੇਜ ਤੁਸੀਂ ਆਪ ਚੈੱਕ ਕਰ ਲਿਓ, ਠੀਕ ਆ। ਬਾਕੀ ਖੂਬਸੂਰਤ ਵੱਛੀ ਆ, ਕੱਦ ਵੱਡਾ, ਇੱਕ ਰੰਗ ਬਿਲਕੁਲ ਬਲੈਕ ਰੰਗ ਦੇ ਵਿੱਚ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਛੋਟੀ ਜਿਹੀ ਬੂਥੀ ਤੇ ਛੋਟੇ ਜਿਹੇ ਕੰਨ ਆ, ਕੱਦ ਵੱਡਾ। ਹਜੇ 10 ਕੁ ਦਿਨ ਪੈਂਡਿੰਗ ਆ, ਠੀਕ ਹੈ, 10 ਕੁ ਦਿਨ ਪਏ ਆ ਜੇ ਸੂਣ ਦੇ, ਠੀਕ ਆ।
ਠੀਕ ਹੈ। ਸੋ ਕਮਾਲ ਦੀ ਵੱਛੀ ਹੈ ਦੋਸਤੋ। ਬਾਕੀ ਬਹੁਤ ਵੀਰ ਡਿਮਾਂਡ ਕਰਦੇ ਆ ਇੱਕ ਨਵਾਂ ਪਸ਼ੂ ਖਰੀਦਣ ਦੀ, ਕਿਉਂਕਿ ਹਰ ਇੱਕ ਵੀਰ ਦੀ ਇੱਛਾ ਹੁੰਦੀ ਹੈ, ਤੇ ਦੋਂਦੀ ਵੱਛੀ ਤੁਸੀਂ ਇਹ ਖਰੀਦਦਾਰੀ ਕਰ ਸਕਦੇ, ਠੀਕ ਹੈ ਜੀ। ਸੋ ਕੱਦ ਵੱਡੇ ਦੇ ਵਿੱਚ, ਬਾਕੀ ਮਿਲਕਿੰਗ ਵੀ ਆਸ ਕਰ ਸਕਦੇ ਆ ਦੋਸਤੋ, ਸੋਹਣੀ ਵੱਛੀ ਦੁੱਧ ਭਰਾ ਦੂਗੀ, ਜਿਹੋ ਜਿਹਾ ਕੱਦ ਕਾਠ ਆ, ਜਿਹੋ ਜਿਹੀ ਨਸਲ ਬਰੀਡ ਲੱਗੀ ਆ ਵੈੜ ਨੂੰ। ਹਾਂਜੀ, ਠੀਕ ਆ। ਬਲਜੀਤ ਬਾਈ, ਥੋੜਾ ਜਿਹਾ ਅੱਗੇ ਨੂੰ ਲੈ ਕੇ ਆਇਓ। ਹਾਂ ਹਾਂਜੀ, ਇੱਕ ਵਾਰੀ ਬੈਕ ਸਾਈਡ ਤੋਂ ਫਿਰ ਦਿਖਾਈਏ, ਮਾੜਾ ਘੁਮਾ ਦਿਆ ਜੀ। ਆਹ ਲਓ ਜੀ, ਠੀਕ ਆ। ਥਣ ਥੁਣ ਬਹੁਤ ਸੋਹਣਾ ਦੋਸਤੋ, ਲੰਬੇ ਥਣ ਆ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਵੇਖੋ ਬਿਲਕੁਲ ਬਰਾਬਰ ਤਾਂ ਪੂਰੀ ਹੈ, ਠੀਕ ਹੈ ਜੀ।
ਹਾਂਜੀ।
ਸਪੇਸ ਵੰਡ ਸੋਹਣੀ ਆਪਸੀ ਥਣਾਂ ਦੀ, ਤੇ ਵੈਸੇ ਕੱਦ ਕਾਠ ਵੀ ਬਹੁਤ ਸੋਹਣਾ। ਲਵੀ ਵੱਛੀ ਆ ਦੋਂਦੀ, ਠੀਕ ਆ ਜੀ, ਉਹ ਆਪਾਂ ਤੁਹਾਨੂੰ ਚੈੱਕ ਕਰਵਾਈ ਦਿੱਤੀ ਆ। ਹਾਂਜੀ, ਲਿਆਓ ਬਲਜੀਤ। ਠੀਕ ਹੈ ਜੀ। ਸੋ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਹੈ, ਠੀਕ ਹੈ ਜੀ। ਤੇ ਕਰਮਾਂ ਵਾਲੀ ਬਿਲਕੁਲ ਜਦੋਂ ਨੇੜ ਦੋਸਤੋ ਆ ਗਈ, ਕੋਈ ਇੱਕ ਦੋ ਦਿਨ ਪੂਰੀ ਤਿਆਰੀ ਤੇ ਹੋਈ, ਤੇ ਵਿਖਾਲੇ ਦੀ ਤੁਸੀਂ ਜੱਜਮੈਂਟ ਕਰ ਸਕਦੇ ਜੇ ਵੀ ਸੋਹਣਾ ਵਿਖਾਲਾ ਬਣਾ ਕੇ ਤਿਆਰ ਕਰੂਗੀ। ਵੈਸੇ ਅੱਜ ਹੀ ਤਕਰੀਬਨ ਤੁਸੀਂ ਹਿਸਾਬ ਕਿਤਾਬ ਲਾ ਲਓ ਵੀ ਹਜੇ 8 ਤੋਂ 10 ਕੁ ਦਿਨ ਬਾਕੀ ਹੈ।
ਅਜੇ ਸ਼ਹਿਦ ਹੀ ਆਉਂਦੇ ਆ ਵੀਰ ਜੀ ਸੁੱਕਾ।
ਟਿੱਪਣ ਸ਼ਹਿਦ ਹੀ ਆਉਂਦਾ ਜੀ, ਠੀਕ ਹੈ ਜੀ।
ਹਾਂ, ਐ ਵਧੀਆ ਸ਼ਹਿਦ ਹੀ ਆਉਂਦੇ।
ਅਜੇ ਜਿਹੜਾ ਦੋਸਤੋ ਸ਼ਹਿਦ ਹੀ ਆਉਂਦਾ ਟਿੱਪਣ, ਤੇ ਤਕਰੀਬਨ ਇੱਥੋਂ ਐਸਟੀਮੇਟ ਆਪਾਂ ਲਾ ਸਕਦੇ ਹਾਂ ਵੀ 8 ਤੋਂ ਬਾਹਰ ਤੇ 10 ਕੁ ਦਿਨ ਦੇ ਨੇੜੇ ਤੇੜੇ ਜਿਹੜਾ ਹਜੇ ਪਸ਼ੂ ਐਨੀਮਲ ਦਿਨ ਲੈ ਕੇ ਜਾਊਗਾ, ਠੀਕ ਹੈ। ਸੋ ਬਾਕੀ ਜਿਹੜੇ ਵੀਰ ਨੇ ਖਰੀਦਦਾਰੀ ਕਰਨੀ, ਇੱਕ ਵਾਰੀ ਤੁਸੀਂ ਇੱਥੇ ਆਣ ਕੇ ਦੇਖਿਓ ਜਰੂਰ ਦੋਸਤੋ, ਕਿਉਂਕਿ ਬਹੁਤ ਸੋਹਣੀ ਕੁਆਲਿਟੀ ਦੀ ਵੱਛੀ ਆ ਤੇ ਨਵੀਂ ਆ, ਕੋਈ ਵੀਰ 2-4 ਸੂਏ ਪੀਊਗਾ, ਠੀਕ ਆ ਜੀ, ਲਿਜਾ ਕੇ।
ਹਾਂਜੀ,
ਤੇ ਬਸ ਇਹ ਹੈ ਵੀ ਠੰਡੀ ਧੀਰੀ ਹੈ ਨਾ ਬਲਜੀਤ ਸਿੰਘ।
ਵੇਖੋ
ਲੈ ਵੀ ਸੀਲੀਆਂ ਸੂਲੀਆਂ ਦੋਸਤੋ ਚੈੱਕ ਕਰ ਲਓ, ਠੀਕ ਆ ਜੀ। ਚਾਹੇ ਕੋਈ ਵੀਰ ਆਪਦੇ ਖੁਸ਼ ਆ ਤੁਹਾਡੇ ਅੱਗੇ ਵੰਗੇ ਪਾਓ ਚਾਹੇ ਨਾ ਪਾਓ। ਤੇ ਬਲਜੀਤ, ਕੀ ਡਿਮਾਂਡ ਕਰਦਾ ਵੀਰੇ ਦੀ ਫਿਰ?
ਡਿਮਾਂਡ ਵੀਰ ਜੀ ਇਹਦੇ 62,000 ਆ, 60,000 ਦੀ ਦੇ ਦਈਏ।
ਆ 60,000 ਦੀ ਹੈ।
ਹੈਂ,
ਵੇਖ ਲੈ, ਕਸਰਾ ਕੁਸਰਾ ਕੱਢ ਕੇ ਦਈਏ ਆਪਾਂ, ਮੇਰੇ ਕਹਿਣ ਦੀ ਲੋੜ ਹੀ ਨਾ ਪਵੇ ਹੈ।
3000 ਡਾ ਦੋ, 3000 ਡਾ ਦੋ,
ਕਿਸੇ ਵੀਰ ਨੂੰ ਐ ਨਾ ਲੱਗੇ ਵੀ ਯਾਰ ਵੀਰ ਨੀ ਅੱਗੋਂ ਕਹਿੰਦਾ ਕੋਈ ਛੋਟ ਛਾਪੇ ਲਈ ਦੇ ਵਿੱਚੋਂ ਮਹਿੰਗੀ ਚੀਜ਼ ਪੈ ਗਈ।
ਕੋਈ 3000 ਲੈਸ ਕਰ ਦਾਂਗੇ, 57 ਦੇ ਦਾਂਗੇ।
57 ਦੀ, ਠੀਕ ਆ ਜੀ।
ਹਾਂਜੀ, ਬਾਕੀ ਵੱਛੀ ਨਵੀਂ ਆ, ਕੋਈ ਦੋ ਚਾਰ ਸੂਏ ਪੀ ਕੇ ਫੇਰ ਵੱਛੀ ਵਾਧੇ ਵੰਡੀ ਆ। ਜੇ ਵੱਛੀ ਨੇ ਗਾਂਹ ਫੇਰ ਜਿੱਡਾ ਤਸੱਲੀ ਵਾਲਾ ਸੀਮਨ ਭਰਾਇਆ, ਜੇ ਵੱਛੀ ਦੇਤੀ ਤੇ ਵਾਧੇ ਵੰਡੀ।
ਹੂੰ ਹੂੰ ਲਓ ਜੀ, ਠੀਕ ਆ ਜੀ। ਸੋ ਕਰਮਾਂ ਵਾਲੀ ਜਦੋਂ ਬਿਲਕੁਲ ਥੱਲਿਓਂ ਦੋਸਤੋ ਬਣੀ ਉਦੋਂ ਸਵਾਦ ਆਉਣਾ ਵੇਖਣ ਦਾ।
ਵੇਖੋ
ਬਾਕੀ ਢਿੱਲ ਬਿਲਕੁਲ ਤੁਸੀਂ ਵੇਖ ਸਕਦੇ, ਲੜਾਂ ਲੁੜਾਂ ਬੜੀਆਂ ਜ਼ਿਆਦੀਆਂ ਨੇ ਤੇ ਲੰਮੀ ਵੀ ਵਧੀਆ, ਵੇਲ ਵੀ ਸਪੈਸ਼ਲ ਆ, ਕੱਦ ਵੀ ਸਪੈਸ਼ਲ ਆ।
ਲੰਮੀ ਲੰਮੀ ਵੇਖੋ ਕਿੱਡੀ। ਹਾਂਜੀ,
ਅਜੇ ਕਰਮਾਂ ਵਾਲੀ ਨੇ ਮੈਨੂੰ ਤਾਂ ਵੀ ਜਵਾਨ ਹੁੰਦੀ ਤਾਂ ਕਿੰਨੇ ਕੱਦ ਕਰੀ ਜਾਣਾ ਜੀ।
ਕੱਦ ਕਰੀ ਜਾਣਾ ਇਹਨੇ ਕਰਮਾਂ ਵਾਲੀ ਨੇ ਤੇ।
ਹਾਂ, ਵੀ ਸੋਹਣੀ ਹਾਈਟ ਦੇ ਵਿੱਚ ਆ, ਠੀਕ ਆ।
ਹਾਂਜੀ
ਇੱਕ ਸੈਕਿੰਡ ਨੰਬਰ ਤੇ ਬਲਜੀਤ ਸਿੰਘ ਜਿਹੜੀ ਆ ਗਈ ਆਪਣੇ ਕੋਲ ਜਰਸੀ, ਇਹ ਜਰਸੀ ਸੂਈ ਆ, ਇਹਦਾ ਸੂਆ ਤੇ ਦਿਨ ਦੱਸ ਦਈਏ ਕਿੰਨੇ।
ਹਾਂਜੀ, ਇਹ ਸੂਈ ਹੈ ਵੀਰ ਜੀ। ਹਾਂਜੀ ਹਾਂਜੀ, ਇਹਦਾ ਤੀਜਾ ਸੂਆ ਜੋ, ਇਹਨੂੰ ਦਿਨ 12-13 ਹੋ ਗਏ ਜੋ।
ਅੱਛਾ ਜੀ, 12-13 ਦਿਨਾਂ ਦੀ।
ਹਾਂਜੀ, ਤੇ ਵੱਛੀ ਮਗਰ ਜੋ ਜਰਸੀ ਦੇ।
ਲਓ ਜੀ, ਮਗਰ ਜਰਸੀ ਦੇ ਵਿੱਚ ਹੀ ਵੱਛੀ ਆ ਗਈ ਆ। ਆਹ ਦੇਖੋ, ਮਗਰ ਜਰਸੀ ਬਰੀਡ ਦੇ ਵਿੱਚ ਵੱਛੀ ਆ, 12-13 ਦਿਨਾਂ ਦੀ ਸੂਈ ਹੈ ਤੇ ਤੀਸਰਾ ਸੂਆ, ਤੀਜਾ ਸੂਆ।
ਹਾਂਜੀ, ਹਾਂਜੀ।
ਤੇ ਵੈੜ ਵੈਸੇ ਜਿਹੜੀ ਜਰਸੀ ਇਹਦਾ ਵੀ ਮੈਨੂੰ ਤਾਂ ਪੰਜਾਬ ਵਾਲੀ ਜਰਸੀ ਆ ਗਈ, ਕੱਦ ਉੱਚੇ ਦੇ ਵਿੱਚ, ਠੀਕ ਆ, ਉੱਚਾ ਕੱਦ, ਬਾਕੀ ਅਡਰ ਦੀ ਕੁਆਲਿਟੀ ਚੰਗੀ ਹੈ।
ਪੰਜਾਬ ਵਾਲੀ, ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਬਲਜੀਤ ਜਿਹੜਾ ਦੁੱਧ ਕਿੰਨਾ ਚਵਾ ਦਾਂਗੇ ਘਰੋਂ?
ਦੁੱਧ ਵੀਰ ਜੀ ਇਹ 15 ਕਿਲੋ ਆ, ਆਪਾਂ 14 ਕਿਲੋ ਦੀ ਗਾਰੰਟੀ ਦੇ ਦਾਂਗੇ।
14 ਦੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 14 ਕਿਲੋ ਦੇ ਵੀ ਵੀਰ ਬਲਜੀਤ ਸਿੰਘ ਆਂਦਾ ਵੀ ਆਪਾਂ ਤਸੱਲੀ ਗਰੰਟੀ ਦੇ ਦਿਆਂਗੇ, ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਚਾਹੇ ਕੋਈ ਤੁਸੀਂ ਘਰੇ ਵੀ ਚੋਣ ਆਉਂਦੇ ਜੇ ਦੂਰੋਂ ਨੇੜਿਓਂ, ਤੇ 14 ਲੀਟਰ ਜਿਹੜਾ ਤੁਸੀਂ ਬਿਲਕੁਲ ਭਾਂਡੇ ਵਿੱਚ ਦੁੱਧ ਪੈਂਦਾ 14 ਕਿਲੋ ਚੋ ਕੇ ਤਸੱਲੀ ਕਰ ਸਕਦੇ ਜੇ, ਠੀਕ ਆ। ਸੋ ਵਿਰਲ ਬਹੁਤ ਸੋਹਣੀ ਹੈ, ਆਪਸੀ ਤਰ੍ਹਾਂ ਦੀ ਨਹੀਂ ਤੇ ਬਹੁਤ ਕੇਸਾਂ ਦੇ ਵਿੱਚ ਦੋਸਤੋ ਵੇਖੀਦਾ ਵੀ ਬਿਲਕੁਲ ਨੇੜੇ ਨੇੜੇ ਥਣ ਲੱਗਾ ਹੁੰਦਾ ਜਰਸੀ ਵੈੜ ਨੂੰ, ਠੀਕ ਆ। ਬਾਕੀ ਥਣ ਦੀ ਕੁਆਲਿਟੀ ਵੇਖੋ, ਲੰਬਾ ਥਣ, ਮੁੱਠੀ ਥਣ ਤੇ ਸਪੇਸ ਵੰਡ ਚੰਗੀ ਆ। ਸੋ 14 ਲੀਟਰ ਚੋ ਕੇ ਕੋਈ ਵੀਰ ਆਪਣੀ ਤੁਸੀਂ ਤਸੱਲੀ ਕਰ ਸਕਦਾ। ਆ ਲਓ ਜੀ। ਬਾਕੀ ਚੋਣ ਚਾਣ ਵੀ ਬਲਜੀਤ ਸਿੰਘ ਧਾਰ ਇੱਕ ਹੀ ਆਉਂਦੀ ਮੁੱਠੀ।
ਐ ਵਧੀਆ ਓਕੇ ਵੀਰ ਜੀ। ਹਾਂ, ਇੱਕੋ ਜਿਹਾ ਚਵਾ ਪਸਮਾ, ਕੋਈ ਵੰਗਾ ਪਾਉਣ ਦੀ ਨਹੀਂ ਲੋੜ।
ਲਓ ਜੀ, ਕਰੋ ਚੈੱਕ। ਸੋ ਕੋਈ ਨਿਆਣਾ ਤੇ ਕੋਈ ਸਿਆਣਾ ਪਾਉਣ ਦੀ ਲੋੜ ਨਹੀਂ ਦੋਸਤੋ, ਇਸੇ ਤਰ੍ਹਾਂ ਹੀ ਬਹਿ ਜਾਣਾ ਬਸ।
ਹਾਂਜੀ, ਕੋਈ ਨਹੀਂ ਮੈਂ ਨਾ। ਹਾਂਜੀ।
ਤੇ ਬੱਚਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਹੈ ਜੀ, ਮਗਰ ਬੱਚੀ ਆ, ਠੀਕ ਹੈ। ਸੋ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾਈਏ, ਉਲਟ ਬਹਿਣੀ ਦੀ ਸਾਈਡ ਤੋਂ ਦੇਖੋ, ਵੰਡ ਵੁੰਡ ਕਾਫੀ ਸੋਹਣੀ ਹੈ ਥਣਾਂ ਦੀ ਤੇ ਥਣ ਵੀ ਪੂਰਾ ਹੱਥੀ ਚਵਾਈ ਵਾਲਾ। ਆ ਲਓ ਜੀ, ਠੀਕ ਆ। ਸੋ ਇਹ ਦੋਨੋਂ ਵਹਿੜਾਂ ਜਿਹੜੀਆਂ ਦੋਸਤੋ ਵਿਕਾਊ ਆ, ਇੱਕ ਗੱਭਣ ਤਿਆਰੀ ਵਾਲੀ ਹੈ ਤੇ ਇੱਕ ਇਹ ਸੂਈ ਸਵਾਈ ਹੈ। ਤੇ ਬਲਜੀਤ ਇਹਦਾ ਮੁੱਲ ਕੀ ਕੀਤਾ ਫਿਰ?
ਇਹਦਾ ਮੁੱਲ ਵੀਰ ਜੀ 60, 55 ਦੀ ਦੇ ਦਾਂਗੇ।
ਆ 55 ਦੀ।
ਹਾਂਜੀ।
ਹੋਰ ਵੀ ਕਰਦੀ ਮਾਨਤਾਨ ਵੀ ਥੋੜੇ ਟਾਈਮ ਆਵਾ ਆ।
ਕੋਈ ਨਹੀਂ, ਕਰ ਦਾਂਗੇ 500 ਰੁਪਏ ਹੋਰ ਛੋੜ, 54.5 ਦੀ ਦੇ ਦਾਂਗੇ।
ਬਿਲਕੁਲ ਬਿਲਕੁਲ, ਠੀਕ ਆ।
ਆਹ ਕੋਈ ਨਹੀਂ। ਹਾਂਜੀ ਹਾਂਜੀ
54,500 ਦੀ ਦੋਸਤੋ ਇਹ ਲੈ ਦੇ ਹੋ ਜੂਗੀ। ਤੇ ਬਲਜੀਤ ਹੋਰ ਕੋਈ ਗੱਲਬਾਤ?
ਹਾਂਜੀ, ਵਧੀਆ ਵੀਰ ਜੀ।
ਤੇ ਇੱਕ ਕੰਟੈਕਟ ਨੰਬਰ ਆਪਣੇ ਕਰ ਦਈਏ ਸ਼ੇਅਰ।
ਆਪਣਾ ਨੰਬਰ ਹੈਗਾ 73407 40212।
ਠੀਕ ਹੈ ਜੀ,
ਹਾਂਜੀ, ਇੱਕ ਤਰਸੇਮ ਸਿੰਘ ਦਾ 9814461459।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਦੋਨੋਂ ਨੰਬਰ ਦੋਨਾਂ ਭਰਾਵਾਂ ਦੇ ਜਿਹੜੇ ਦੋਸਤੋ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਪਸ਼ੂ ਆਉਂਦੇ ਰਹਿੰਦੇ ਆ, ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ ਇਸ ਘਰੋਂ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਤੇ ਤਾਲਮੇਲ ਤੁਸੀਂ ਆਪਣਾ ਬਿਲਕੁਲ ਬਣਾ ਕੇ ਰੱਖ ਲਿਆ ਕਰੋ, ਜਦੋਂ ਨਵਾਂ ਪਸ਼ੂ ਆਉਂਦਾ ਉਹਦੀ ਡਿਟੇਲ ਆ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਇਸੇ ਤਰ੍ਹਾਂ ਦੋਸਤੋ ਅੱਗੇ ਤੋਂ ਵੀ ਵੀਡੀਓ ਜਿਹੜੀਆਂ ਆਉਂਦੀਆਂ ਰਹਿਣਗੀਆਂ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।